ਮੇਰਾ ਨਾਮ ਹੈ ਪ੍ਰਸੀ ਜੀ ਕਿੱਥੋਂ ਦੇ ਰਹਿਣ ਵਾਲੇ ਜੀ ਤਰੰਤਾ ਰੋਡ ਦੇ ਭਾਜੀ ਤੇ ਭਾਜੀ ਇਹ ਸੜਕ ਦੇ ਉੱਤੇ ਜਿਹੜਾ ਹਾਸਾ ਹੈ ਕਿ ਕੰਮ ਚੱਲ ਰਿਹਾ ਹੈ ਭਾਜੀ ਅਸੀਂ ਹਸਪੀਟਲ ਦੇ ਅੰਦਰ ਹੈ ਅਸੀਂ ਫਾਦਰ ਸਾਹਿਬ ਮੇਰੇ ਹਸਪੀਟਲ ਹੈਗੇ ਨੇ ਅਸੀਂ ਰੂਮ ਦੇ ਹੈਗੇ ਸਾਹਮਣੇ ਰੂਮ ਹੈਗਾ ਅਸੀਂ ਤੇ ਗੱਡੀ ਸਾਡੀ ਬਿਲਕੁਲ ਸਾਹਮਣੇ ਲੱਗੀ ਹੈ ਬੰਦਾ ਪਿੱਛੋਂ ਪੂਰੀ ਪੂਰੀ ਚੰਗੀ ਤਰ੍ਹਾਂ ਰੱਜਿਆ ਆਇਆ ਹੈ ਤਾਰੂ ਵੀ ਕਿੰਦੇ ਆਂਦੇ ਹੈ ਉਹ ਕੋਈ ਕੰਟਰੋਲ ਨਹੀਂ ਹੋ ਰਹੀ ਗੱਡੀ ਜਿਹਾ ਚਲਾ ਰਿਆ ਹੈ ਸਾਰੇ ਪਿੱਛੇ ਬੰਦੇ ਦੱਸਦੇ ਪਏ ਨੇ ਕਿ ਬੜੀ ਮੁਸ਼ਕਲ ਆ ਰਹੀ ਹੈ ਸਾਡੀ ਸਾਈਡ ਤੇ ਗੱਡੀ ਲੱਗੀ ਆ ਉਹਨੇ ਬਹੁਤ ਜ਼ਬਰਦਸਤ ਗੱਡੀ ਸਾਈਡ ਤੋਂ ਮਾਰ ਕੇ ਟੇਢੀ ਕਰਕੇ ਤੇ ਘਰ ਦੇ ਅੰਦਰ ਅੰਦਰ ਤੱਕ ਮਾਰੀ ਹੈ ਜੇ ਦੇਖੋ ਘਰ ਘਰ ਵੀ ਸੇਫ ਨਹੀਂ ਗਏ ਘਰ ਦੇ ਅੰਦਰ ਤੱਕ ਗੇਟ ਦੇ ਅੰਦਰ ਗੱਡੀ ਆਟੋ ਲੈ ਕੇ ਵੜ ਗਿਆ ਗੱਡੀ ਦੇ ਹਾਲਾਤ ਹੀ ਦੇਖ ਲਿਆ ਹਾਂਜੀ ਪੋਣਾ ਘੰਟਾ ਘੰਟਾ ਲੱਗ ਗਿਆ ਉਹਨੂੰ ਬਾਹਰ ਕਢਦੇ ਕਰਦੇ ਤੇ ਮਾਲੋ ਪੂਰੀ ਪਬਲਿਕ ਨੇ ਗੱਡੀ ਆ ਸਭ ਕੁਝ ਕੀਤਾ ਹੈ ਤੇ ਇਹਨਾਂ ਨੇ ਮਾਰੂ ਫੋਨ ਕੀਤਾ ਮਾਲੋ ਤਾਂ ਕੋਈ ਸਿਸਟਮ ਸਮਝਣ ਲੱਗੀ ਕੌਣ ਆ ਕੌਣ ਨਹੀਂ ਹੈ ਜੋ ਉਹਨੂੰ ਲੱਭਿਆ ਬਕੀਤਾ ਹੁਣ ਗੱਡੀ ਇੱਥੇ ਲੱਗੀ ਹੈ ਉਹ ਗੱਡੀ ਸਾਡੀ ਸਾਰੀ ਡੈਮੇਜ ਹੋ ਗਈ ਸਕੂਟਰ ਵਾਲਾ ਸੀ ਉਹ ਅੱਗੇ ਨੂੰ ਨਿਕਲ ਗਿਆ ਤੇ ਰੱਬ ਨੇ ਉਹਨੂੰ ਬਚਾ ਲਿਆ ਨਹੀਂ ਤੇ ਉਹਨੂੰ ਹੀ ਓੜ ਜਾਣਾ ਸੀ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਬਾਬਾ ਦੀ ਕਿਰਪਾ ਰਹੀ ਜੀ ਕਿ ਡਰਾਈਵਰ ਦੀ ਕੰਡੀਸ਼ਨ ਇਸ ਤਰ੍ਹਾਂ ਹੈ ਡਰਾਈਵਰ ਦੀ ਜਿਹੜੇ ਭਾਜੀ ਬਿਲਕੁਲ ਉਹਨੂੰ ਦੇਖੋ ਜਿਹਦੀਆਂ ਲੱਤਾਂ ਆਟੋ ਦੇ ਵਿੱਚ ਫਸ ਗਈਆਂ ਹੋਣ ਤੇ ਉਹਨੂੰ ਕੋਈ ਹੋਸ਼ ਨਾ ਹੋਵੇ ਤੇ ਦੇਖੋ ਦੀ ਆਪੇ ਹਿਸਾਬ ਲਾਓ ਕਿੰਨੀ दारू ਪੀਤੀਗੀ ਸਾਰੀਆਂ ਵੀਡੀਓ ਬਣੀਆਂ ਸਭ ਕੁਝ ਬਣਿਆ ਜੀ ਪੁਲਿਸ ਪਹੁੰਚੀ ਮੋਕੇ ਤੇ ਪੁਲਿਸ ਪੁਰੀ ਤੋਂ ਕਲੇਮ ਕੀਤੀ 112 ਤੇ ਫਿਰ ਆਏ ਤੇ ਫਿਰ ਉਹ ਸਰੀਏ ਸਰੀਏ ਲੈ ਕੇ ਆਇਆ ਜੀ ਮੰਗ ਕੀ ਕਰਦੇ ਭਾਈਆ ਤੁਹਾਡਾ ਸਾਡੀ ਗੱਡੀ ਠੀਕ ਹੋ ਜਾ ਤੇ ਬੜੀ ਮਿਹਰਬਾਨੀ ਆ ਜੀ ਠੀਕ ਹੈ ਠੀਕ ਹੈ ਜੀ ਜੀ ਸਰ ਇਹ ਜਿਹੜਾ ਹਾਸਾ ਆਇਆ ਕਿਹੜੀ ਜਗ੍ਹਾ ਤੇ ਹੋਇਆ ਜੀ ਇਹ ਕੇਡੀ ਹਸਪੀਟਲ ਦੇ ਸਾਹਮਣੇ ਆ ਤਹੀਂ ਉਸ ਵੇਲੇ ਆ ਗਏ ਆ ਤੇ ਦੇਖਿਆ ਤੇ ਡਰਾਈਵਰ ਵਿੱਚ ਫਸਿਆ ਹੈਗਾ ਬੜੀ ਬੁਰੀ ਤਰ੍ਹਾਂ ਉਹਨੂੰ ਬੜੀ ਯਦੋ ਯਾਦ ਨਾ ਪਬਲਿਕ ਦੇ ਬੰਦਿਆਂ ਨੇ ਦੇ ਸਹਿਯੋਗ ਨਾਲ ਕੱਢਿਆ ਵਾ ਤੇ ਕੱਢ ਕੇ ਤੇ ਹੁਣ ਉਹਨੂੰ ਟ੍ਰੀਟਮੈਂਟ ਵਾਸਤੇ ਭੇਜਿਆ ਸਿਵਲ ਹਸਪੀਟਲ ਸਰ ਖਾਸਾ ਕਿਹੜੀ ਕਾਰਨ ਆਇਆ ਕਹਿੰਦੇ ਉਹਨੇ ਡਰਾਈਵਰ ਨੇ ਸ਼ਰਾਬ ਦੀ ਰੱਖੀ ਸੀ ਡ੍ਰਿੰਕ ਐਂਡ ਡਰਾਈਵ ਆਹੀਂ ਤਾਂ ਰਾਟ ਦਾ ਅਰੇਂਜਮੈਂਟ ਕਰਨ ਗਏ ਆ ਜੀ ਛੇਤੀ ਛੇਤੀ ਬੰਦਾ ਕਿਸੇ ਤਰੀਕੇ ਨਾਲ ਬਾਹਰ ਕੱਢ ਕੇ ਉਹਦੀ ਜਾਨ ਬਚਾਈ ਜਾਵੇ ਇਹਨੇ ਅਸਲੀ ਨਹੀਂ ਪਤਾ ਲੱਗਾ ਵੀ ਉਹਨੇ ਡ੍ਰਿੰਕ ਕੀਤੀ ਜਾਂ ਕੀ ਹਿਸਾਬ ਤਾਂ ਪੱਕਾ ਨਹੀਂ ਇਹ ਕਲੀਅਰ ਹੋਇਆ ਅਸੀਂ ਤਾਂ ਰਾਡ ਲੈਣ ਚੱਲ ਗਏ ਆ ਵੀ ਬੰਦੇ ਦੀ ਜਾਨ ਬਚਾਉਣੀ ਹੈ ਕਹਿੰਦੇ ਗੱਡੀ ਦੇ ਵਿੱਚ ਉਹਨੇ ਪਹਿਲਾਂ ਗੱਡੀ ਮਾਰੀ ਉਸ ਤੋਂ ਬਾਅਦ ਆ ਕੇ ਇੱਕ ਕੋਠੀ ਦੇ ਗੇਟ ਦੇ ਵਿੱਚ ਮਾਰੀ ਆ ਹਾਂਜੀ ਗੱਲ ਤੇ ਇਦਾਂ ਹੀ ਹੈ ਫਾਸਟ ਹੀਗਾ ਉਹ ਮਤਲਬ ਉਹਦੇ ਕੰਟਰੋਲ 'ਚ ਨਹੀਂ ਗੱਡੀ ਜੇ ਸਾਨੂੰ ਐਕਸੀਡੈਂਟ ਹੋਇਆ ਨਾ ਉਹਦੇ ਆਪਣੇ ਕੰਟਰੋਲ 'ਚ ਗੱਡੀ ਨਹੀਂ ਹੈਗੀ ਕੰਡੀਸ਼ਨ ਕਿਸ ਤਰ੍ਹਾਂ ਡਰਾਈਵਰ ਦੀ ਹੋਣਾ ਜਿਆਦਾ ਹੀ ਸੱਟਾ ਉਹਦੇ ਕਿਸੇ ਤਰ੍ਹਾਂ ਦਾ ਸੜਕ ਦੇ ਉੱਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਨਹੀਂ ਬਾਕੀ ਤਾਂ ਮਹਾਰਾਜ ਨੇ ਚਲੋ ਕਿਰਪਾ ਕੀਤੀ ਆ ਅਸੀਂ ਕੰਟਰੋਲ ਕਰ ਲਿਆ ਆਣ ਕੇ ਵੀ ਜਾਮ ਜੂਮ ਨਹੀਂ ਲੱਗਣ ਦਿੱਤਾ ਤੇ ਬਾਕੀ ਲੋਕਾਂ ਦੀ ਪਬਲਿਕ ਦੀ ਸਪੋਰਟ ਬਹੁਤ ਜ਼ਿਆਦਾ ਰਹੀ ਹੈ ਪਬਲਿਕ ਦੀ ਸਹਾਇਤਾ ਦੇ ਨਾਲ ਉਹਨੂੰ ਛੇਤੀ ਬਾਹਰ ਕੱਢਿਆ ਗਿਆ ਹੁਣ ਜੋ ਕਾਰਵਾਈ ਬੰਦੀ ਆ ਉਹਦੇ ਜਾ ਕੇ ਪਤਾ ਕਰਨੇ ਜਾ ਕੇ ਸਾਰਾ ਕੁਝ ਵੇਖ ਕੇ ਜੋ ਉਹਦੇ ਖਿਲਾਫ ਕਾਰਵਾਈ ਉਹ ਕੀਤੀ ਜਾਊਗੀ ਕੋਈ ਗੱਡੀਆਂ ਹੋਰ ਕਿਸੇ ਨੂੰ ਨੁਕਸਾਨ ਪਹੁੰਚਿਆ ਇਸ ਗੱਡੀ ਨੇ ਬਚਾਇਆ ਇੱਕ ਸ਼ਿਫਟ ਗੱਡੀ ਆ ਉਹਦੇ ਵਿੱਚ ਗੱਡੀ ਵੱਜੀ ਆ ਉਹ ਆ ਜੇ ਕਰ ਲੱਗੇ ਕਲੀਅਰ ਅਸੀਂ ਤਾਂ ਰਾਡ ਦੇ ਚੱਕਰਾਂ 'ਚ ਪੈ ਗਏ ਆ ਵੀ ਰਾਡ ਲੈ ਕੇ ਬੰਦਾ ਕੱਢਿਆ ਅਸੀਂ ਤੇ ਪਤ ਵੇਖਣੀ ਹੈ ਗੱਡੀ ਜੇ ਵੇਖੀ ਟਾਈਮ ਲੱਗਾ ਬੰਦੇ ਨੂੰ ਬਾਹਰ ਕੱਢਣ ਦਾ 15 ਮਿੰਟ ਲੱਗ ਹੀ ਗਏ ਪੌਣਾ ਘੰਟਾ ਪੌਣਾ ਘੰਟਾ ਲੱਗ ਗਿਆ ਕੋਈ ਬੰਦਾ ਫਸਿਆ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਹੈ ਨਾ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਕੰਡੇ ਬਹੁਤ ਜ਼ਿਆਦਾ ਬੰਦੇ ਫਸ ਗਿਆ ਸਾਰੇ ਵਿੱਚ ਤੂੰ ਕੱਢਣ ਲੱਗ ਬੜੀ ਜਦ ਉਹ ਯਾਦ ਕੀਤੀ ਪਬਲਿਕ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ